ਜੇ ਗੁਰੂ ਦਾ ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ, ਇੰਨੀ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਕਦਾ ਏ? ਜੇ ਗੁਰੂ ਦਾ ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ, ਇੰਨੀ ਹੱਕ ਦੀ ਗੱਲ ਕਰ। ਓਏ, ਕਿਸਾਨਾਂ ਨੂੰ ਕਿਉਂ ਰੋਕਦਾ ਏ?
ਜਦੋਂ ਮਰਜ਼ੀ ਆ ਜਾਓ।
ਠੀਕ ਆ।
ਤੁਸੀਂ ਟਾਈਮ ਲੈ ਕੇ ਆ ਜਾਓ।
ਠੀਕ ਠੀਕ ਆ।
ਡੀਸੀ ਨਾਲ ਗੱਲ ਕਰ ਲਿਓ।
ਅੱਛਾ ਜੀ।
ਕਿੱਥੋਂ ਆਉਂਦੇ ਤੁਸੀਂ?
ਅਸੀਂ ਪਿੰਡ ਪਲਾਸੌਰ, ਅਰਨੋ ਪਿੰਡ ਆ ਮੇਰਾ।
ਪਟਿਆਲਾ।
ਜਸਵੀਰ- ਜਸਵੀਰ ਕੁਦਨੀ ਦੇ ਰਿਸ਼ਤੇਦਾਰ ਆ।
ਕੁਦਰੀ ਨਾਲ ਗੱਲ ਕਰਕੇ ਆ ਜਾਓ।
ਨਾਲ ਹੀ ਲੈ ਕੇ ਆਵਾਂਗਾ।
ਕੁਦਰੀ ਨਾਲ ਲੈ ਕੇ ਆ ਜਾਓ।
ਅੱਛਾ ਜੀ, ਆਪਣੇ ਭੈਣ ਨੂੰ ਤੁਹਾਡੀ ਨੂੰ ਮਿਲੇ ਸਾਂ ਜੀ ਉੱਥੇ ਦਰਿਆ ਸੀ।
ਹਾਂ, ਹਾਂ।
ਗੱਲ ਸੁਣੋ ਇੱਕ ਮਿੰਟ, ਰਿਕਵੈਸਟ ਹੈ ਜੀ ਇੱਕ, ਆਪਣੀ ਜਵਾਨੀ ਬਹੁਤ ਕਲਕਾਂਡ ਹੋ ਜੀ ਸਿਸਟਮ ਨੂੰ।
ਦੇਖੋ, ਕਰ ਰੱਖਿਆ ਹੁਣ ਪਿਛਲੇ ਹਫ਼ਤੇ ਤੋਂ ਪੂਰਾ ਨਸ਼ੇ ਤੇ ਪੂਰਾ ਕਰਿਆ ਹੋਇਆ।
ਆਪਣੇ ਨਸ਼ੇ ਦੇ
ਬੋਲੋ ਬੋਲੋ। ਸਟੇਡੀਅਮ ਚਾਹੀਦੇ, ਗੱਤਕਾ ਦਾ ਗੱਤਕਾ ਦਾ ਵੀ ਹੁੰਦਾ ਹੈ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ, ਅਸੀਂ ਕਰਾਂਗੇ।
ਮਾਨ ਸਾਹਿਬ, ਤੁਸੀਂ ਤੁਹਾਡਾ ਬਹੁਤ ਪਿਆਰ ਹੈ, ਤੁਸੀਂ ਆਉਂਦੇ ਹੋ ਮਤਲਬ ਤੁਸੀਂ ਕਹਿੰਦੇ ਟੂਰਿਜ਼ਮ ਬਾਅਦੋਂ ਵੀ ਇਹਨੂੰ।
ਹਾਂਜੀ ਹਾਂਜੀ ਉਹ ਵੀ ਦੇਖੋ, ਮੇਰੇ ਖਿਆਲ 'ਚ ਇੱਥੇ ਅਹ, ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ, ਜੋ ਇੱਥੇ ਬਹਿ ਕੇ ਵਰਤਾਰੇ ਹੋਏ, ਉਹ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ। ਹਾਂ, ਇਸ ਏਰੀਏ ਨੂੰ, ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਜੀ ਜੀ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ, ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ।
ਮੈਂ ਤਾਂ ਲਾਸਟ ਸਵਾਲ ਹੈ।